ਮੁੱਖ ਮੰਤਰੀ Bhagwant Maan ਤੇ Kejriwal ਉਹਨਾਂ ਨੂੰ ਤਕੜਾ ਕਰਾਰਾ ਝਟਕਾ ਲੱਗਿਆ ਪੰਜਾਬ ਦੀ ਔਰ ਦਿੱਲੀ ਔਰ ਨਾਲ ਹੀ ਨਾਲ ਹਰਿਆਣਾ ਦੀ ਰਾਜਨੀਤੀ ਦੇ ਲਈ ਵੀ ਬਹੁਤ ਅਹਿਮ ਖਬਰ ਹੈ। ਕੀ ਤਕੜਾ ਕਰਾਰਾ ਝਟਕਾ ਲੱਗਿਆ, ਬਹੁਤ ਅਹਿਮ ਜਾਣਕਾਰੀ ਜਿਹੜੀ ਇਹ ਤੇ ਸਾਂਝੀ ਕਰਾਂਗੇ ਔਰ ਇਹ ਤੇ ਗੱਲਬਾਤ ਵਿਸਤਾਰ ਦੇ ਨਾਲ ਕਰਾਂਗੇ। ਔਰ ਉਧਰ ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਪੰਜਾਬ ਨੂੰ ਬਾਨਵੇਂ ਨਾਕੇ ਲਾ ਕੇ ਸੀਲ ਕਰ ਦਿੱਤਾ ਗਿਆ, ਪੰਜਾਬ ਦੀਆਂ ਸਰਹੱਦਾਂ ਸੀਲ ਕਰ ਦਿੱਤੀਆਂ ਗਈਆਂ ਨੇ, ਬਾਨਵੇਂ ਜਗ੍ਹਾ ਦੇ ਉੱਪਰ ਨਾਕੇਬੰਦੀ ਜਿਹੜੀ ਕੀਤੀ ਗਈ ਹੈ। ਆਖਰ ਮਸਲਾ ਕੀ ਬਣ ਗਿਆ, ਪੰਜਾਬ ਦੀਆਂ ਸਰਹੱਦਾਂ ਸੀਲ ਕਿਉਂ ਕੀਤੀਆਂ ਗਈਆਂ ਨੇ, ਇਸ ਤੇ ਵੀ ਬਹੁਤ ਅਹਿਮ ਚਰਚਾ ਜਿਹੜੀ ਕਰਨੀ ਹੈ। ਔਰ ਦੂਜੇ ਪਾਸੇ ਨਾਲ ਹੀ ਨਾਲ ਜਿਹੜੀ ਅਸੀਂ ਗੱਲਬਾਤ ਕਰਨੀ ਹੈ ਕਿ ਅੱਜ shri akal takhat sahib ਦੇ ਉੱਪਰ parminder singh dhindsa ਔਰ bibi jagir kaur ਜਿਹੜੇ ਆ ਸਪਸ਼ਟੀਕਰਨ ਦੇਣ ਦੇ ਲਈ ਪੇਸ਼ ਹੋਏ ਸੀਗੇ ਔਰ ਉੱਥੇ bibi jagir kaur ਹੋਰਾਂ ਨੇ ਕੀ ਕੁਝ ਕਿਹਾ ਔਰ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਲਈ ਕਿਵੇਂ ਮੁਸੀਬਤ ਨਵੀਂ ਖੜੀ ਕੀਤੀ, ਇਸ ਤੇ ਵੀ ਬਹੁਤ ਅਹਿਮ ਜਿਹੜੀ ਚਰਚਾ ਕਰਨੀ ਹੈ। ਮੈਂ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਹਨ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਅਣਖੀ ਸਾਹਿਬ, ਸ਼ੁਰੂਆਤ ਮੈਂ ਇਸੇ ਖਬਰ ਤੋਂ ਹੀ ਕਰਦਾ ਕਿ ਪੰਜਾਬ ਨੂੰ ਕਹਿੰਦੇ ਕਿ ਵੱਖ-ਵੱਖ ਥਾਈਂ ਬਾਨਵੇਂ ਥਾਵਾਂ ਦੇ ਉੱਪਰ ਕਹਿੰਦੇ ਨਾਕੇ ਲਾ ਕੇ ਪੰਜਾਬ ਦੀਆਂ ਸਰਹੱਦਾਂ ਸੀਲ ਕੀਤੀਆਂ ਗਈਆਂ ਨੇ। ਸਭ ਤੋਂ ਅਹਿਮ ਖਬਰ ਹੈ ਇਸ ਵੇਲੇ ਦੀ, ਪੰਜਾਬ ਨੂੰ ਚਾਰੇ ਪਾਸਿਓਂ ਕਿਉਂ ਸੀਲ ਕੀਤਾ ਗਿਆ, ਇੰਨੇ ਥਾਵਾਂ ਦੇ ਉੱਪਰ ਆਖਰ ਅੱਜ ਨਾਕੇਬੰਦੀ ਕਿਉਂ ਕਰਨੀ ਪੈ ਗਈ, ਮਸਲਾ ਕੀ ਹੈ ਜੀ?
ਸੁਖਵਿੰਦਰ ਜੀ, ਜਿਸ ਤਰੀਕੇ ਨਾਲ ਸਮਝਿਆ ਜਾ ਰਿਹਾ ਕਿ ਇਸ ਵੇਲੇ ਪੰਜਾਬ ਦੇ ਵਿੱਚ ਜਿਹੜੀ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਬੀਤੇ ਦਿਨ ਜਿਸ ਤਰੀਕੇ ਨਾਲ ਪੰਜਾਬ ਦੇ ਰਾਜਪਾਲ ਹੋਰਾਂ ਨੇ ਸਰਹੱਦੀ ਜ਼ਿਲ੍ਹਿਆਂ ਦਾ ਦੌਰਾ ਕਰਨ ਦੀ ਗੱਲ ਕਹੀ ਸੀ, ਮੈਨੂੰ ਇਸ ਤਰੀਕੇ ਨਾਲ ਲੱਗਦਾ ਕਿ ਪੰਜਾਬ ਸਰਕਾਰ ਉਸੇ ਸੰਦਰਭ ਦੇ ਵਿੱਚ ਇਹ ਜਿਹੜਾ ਅੱਜ ਉਹਨਾਂ ਵੱਲੋਂ ਜਿਹੜੀ ਕਾਰਵਾਈ ਕੀਤੀ ਗਈ ਹੈ। ਪੰਜਾਬ ਦੀਆਂ ਸਰਹੱਦੀ ਜ਼ਿਲ੍ਹਿਆਂ ਦੇ ਬਾਨਵੇਂ ਥਾਵਾਂ ਦੇ ਉੱਤੇ ਨਾਕੇ ਲਾ ਕੇ ਬਕਾਇਦਾ ਤੌਰ ਤੇ ਜਿਹੜਾ ਖਾਸ ਤੌਰ ਤੇ ਬਾਰਡਰ ਜਿਹੜਾ ਜੰਮੂ ਕਸ਼ਮੀਰ ਨੂੰ ਲੱਗਦਾ ਔਰ ਪਾਕਿਸਤਾਨ ਬਾਰਡਰ ਨੂੰ ਲੱਗਦਾ, ਉਹਦੇ ਉੱਤੇ ਇਹ ਨਾਕੇ ਜਿਹੜੇ ਲਗਾਏ ਗਏ। ਤਾਂ ਕਿਉਂਕਿ ਬੀਤੇ ਸਮੇਂ ਦੇ ਵਿੱਚ ਇਹ ਗੱਲਾਂ ਚੱਲਦੀਆਂ ਰਹੀਆਂ ਨੇ ਕਿ ਜੇਕਰ ਡਰੋਨ ਦੇ ਰਾਹੀਂ ਸਮਗਲਿੰਗ ਹੁੰਦੀ ਆ ਤਾਂ ਪਾਕਿਸਤਾਨ ਦੇ ਬਾਰਡਰ ਤੋਂ ਜਾਂ ਜੰਮੂ ਕਸ਼ਮੀਰ ਤੋਂ ਹੁੰਦੀ ਆ, ਤੇ ਦੂਜੇ ਪਾਸੇ ਜਿਸ ਤਰੀਕੇ ਨਾਲ ਪੱਚੀ ਸਤੰਬਰ ਤੋਂ, ਮਾਫ ਕਰਨਾ ਛੱਬੀ ਸਤੰਬਰ ਤੋਂ ਜਿਸ ਤਰੀਕੇ ਨਾਲ ਗੁਲਾਬ ਚੰਦ ਕਟਾਰੀਆ ਹੋਣਾ ਦਾ ਦੌਰਾ ਜਿਹੜਾ ਸਰਹੱਦੀ ਜ਼ਿਲ੍ਹਿਆਂ ਦਾ, ਛੇਆਂ ਸਰਹੱਦੀ ਜ਼ਿਲ੍ਹਿਆਂ ਦਾ ਦੌਰਾ ਸ਼ੁਰੂ ਹੋ ਰਿਹਾ, ਉਸ ਸੰਦਰਭ 'ਚ ਲੱਗਦਾ ਆ ਕਿ ਸਰਕਾਰ ਜਿਹੜੀ ਆ ਉਸ ਤੋਂ ਪਹਿਲਾਂ ਕਿ ਬਨਵਾ ਗੁਲਾਬ ਚੰਦ ਕਟਾਰੀਆ ਹੋਣੀ ਕੋਈ ਸਵਾਲ ਪੰਜਾਬ ਸਰਕਾਰ ਦੇ ਉੱਤੇ ਚੁੱਕਣ, ਉਸ ਤੋਂ ਪਹਿਲਾਂ ਸਰਕਾਰ ਜਿਹੜੀ ਆ ਇਹੋ ਜਿਹਾ ਇੱਕ ਅਮਲ ਕਰਕੇ ਦਿਖਾ ਚਾਹੁੰਦੀ ਆ ਕਿ ਤਾਂ ਕਿ ਗਵਰਨਰ ਨੂੰ ਕਿਸੇ ਕਿਸਮ ਦਾ ਪੰਜਾਬ ਸਰਕਾਰ ਦੇ ਉੱਤੇ ਕੋਈ ਸਵਾਲ ਉਠਾਉਣ ਦਾ ਮੌਕਾ ਨਾ ਮਿਲੇ, ਜੋ ਪਹਿਲੀ ਨਜ਼ਰੇ ਨਜ਼ਰ ਆ ਰਿਹਾ। ਕਿਉਂਕਿ ਇਸ ਤੋਂ ਪਹਿਲਾਂ ਇਹੋ ਜਿਹਾ ਕੋਈ ਵੀ ਆਪਰੇਸ਼ਨ ਸੀਲ ਅੱਠ ਕਦੇ ਵੀ ਸ਼ੁਰੂ ਨਹੀਂ ਕੀਤਾ ਗਿਆ। ਹਾਲਾਂਕਿ ਪੰਜਾਬ ਸਰਕਾਰ ਵੱਲੋਂ ਸਮੇਂ-ਸਮੇਂ ਦੇ ਉੱਤੇ ਕਈ ਵਾਰੀ ਪੰਜਾਬ ਪੁਲਿਸ ਵੱਲੋਂ ਇਹੋ ਜਿਹੇ ਆਪਰੇਸ਼ਨ ਜਿਹੜੇ ਕੀਤੇ ਜਾਂਦੇ ਰਹੇ ਆ, ਜਿਸ ਦੇ ਅੰਤਰਗਤ ਕਦੇ ਬੱਸ ਸਟੈਂਡ ਜਿਹੜੇ ਉਹ ਸੀਲ ਕਰ ਦਿੱਤੇ ਜਾਂਦੇ, ਕਦੇ ਰੇਲਵੇ ਸਟੇਸ਼ਨ ਸੀਲ ਕਰ ਦਿੱਤੇ ਜਾਂਦੇ ਰਹੇ ਆ। ਪਰ ਜਿਸ ਤਰੀਕੇ ਨਾਲ ਅੱਜ ਬਾਨਵੇਂ ਥਾਵਾਂ ਦੇ ਮੇਨ ਜਿਹੜੇ ਨਾਕੇ ਖਾਸ ਤੌਰ ਤੇ ਸਰਹੱਦੀ ਜ਼ਿਲ੍ਹਿਆਂ 'ਚ ਸੀਲ ਕੀਤੇ ਗਏ, ਉਸ ਦਾ ਸਾਫ਼ ਮੰਤਵ ਇਹੋ ਹੀ ਲੱਗਦਾ ਕਿ ਗਵਰਨਰ ਦੇ ਦੌਰੇ ਤੋਂ ਪਹਿਲਾਂ ਖਾਸ ਤੌਰ ਤੇ ਜਿਸ ਤਰੀਕੇ ਨਾਲ ਨਸ਼ੇ ਦੀ ਤਸਕਰੀ ਔਰ ਦੂਜੇ ਪਾਸੇ ਅਮਨ ਤੇ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਗਵਰਨਰ ਹਮੇਸ਼ਾ ਘੇਰਦੇ ਰਹੇ ਆ, ਇਸ ਤਰ੍ਹਾਂ ਲੱਗਦਾ ਕਿ ਪੁਲਿਸ ਪ੍ਰਸ਼ਾਸਨ ਆਪਣੇ ਹੇਠਲੇ ਪੱਧਰ ਤੇ ਪ੍ਰਸ਼ਾਸਨ ਨੂੰ ਪੂਰੀ ਤਰ੍ਹਾਂ ਮੁਸਤੈਦ ਕਰਨ ਦੇ ਮੂਡ ਦੇ ਵਿੱਚ ਨਜ਼ਰ ਆ ਰਿਹਾ, ਤਾਂ ਜੋ ਗਵਰਨਰ ਸਾਹਿਬ ਦਾ ਜਿਹੜਾ ਦੌਰਾ ਆ ਤੇ ਦੌਰੇ ਤੋਂ ਬਾਅਦ ਜਿਹੜੀ ਰਿਪੋਰਟ ਆਉਣੀ ਆ, ਕਿਸੇ ਵੀ ਸੂਰਤ ਵਿੱਚ ਪੰਜਾਬ ਸਰਕਾਰ ਵਾਸਤੇ ਕੋਈ ਮੁਸੀਬਤਾਂ ਜਿਹੜੀਆਂ ਉਹ ਖੜੀਆਂ ਨਾ ਕਰੇ। ਕਿਉਂਕਿ ਇਹ ਵੇਖਣ ਦੇ ਵਿੱਚ ਆਇਆ ਕਿ ਜਦੋਂ ਵੀ ਬਨਵਾਰੀ ਲਾਲ ਪੁਰੋਹਿਤ ਹੋਣੀ ਬੀਤੇ ਸਮੇਂ 'ਚ ਸਰਹੱਦੀ ਜ਼ਿਲ੍ਹਿਆਂ ਦਾ ਦੌਰਾ ਕਰਦੇ ਸੀ ਤੇ ਜਿਹੜੀਆਂ ਵਿਲੇਜ ਸੁਰੱਖਿਆ ਕਮੇਟੀਆਂ ਜਿਹੜੀਆਂ ਬਣੀਆਂ ਸੀ ਉਹਨਾਂ ਦੇ ਨਾਲ ਜਦੋਂ ਉਹ ਗੱਲਬਾਤ ਕਰਦੇ ਤਾਂ ਉੱਥੇ ਹਮੇਸ਼ਾ ਇਹ ਸਵਾਲ ਉੱਠਦਾ ਸੀ ਕਿ ਪੁਲਿਸ ਦੀ ਜਿਹੜੀ ਅਣਗਹਿਲੀ ਆ ਉਹ ਸਾਹਮਣੇ ਆਉਂਦੀ ਆ, ਕਿਉਂਕਿ ਜਦੋਂ ਜਿਹੜੀਆਂ ਸੁਰੱਖਿਆ ਕਮੇਟੀਆਂ ਨੇ ਜਾ ਕੇ ਪੁਲਿਸ ਪ੍ਰਸ਼ਾਸਨ ਨੂੰ ਦੱਸਦੇ ਆ ਕਿ ਫਲਾਣਾ ਬੰਦਾ ਨਸ਼ਾ ਵੇਚਦਾ, ਫਲਾਣਾ ਵਿਅਕਤੀ ਨਸ਼ਾ ਵੇਚਦਾ, ਤਾਂ ਉੱਥੇ ਪੁਲਿਸ ਉਹਨਾਂ ਵਿਅਕਤੀਆਂ ਦੇ ਖਿਲਾਫ ਖਬਰ ਕੋਈ ਵੀ ਕਾਰ ਕਰਨ ਦੀ ਬਜਾਏ ਚੁੱਪ ਬੈਠ ਜਾਂਦੀ ਸੀ।
ਜੀ ਜੀ ਜੀ
ਤਾਂ ਲੱਗਦਾ ਸੀ ਉਸ ਸਥਿਤੀ ਨੂੰ ਸੁਧਾਰਨ ਵਾਸਤੇ ਹੀ ਪੰਜਾਬ ਪੁਲਿਸ ਵੱਲੋਂ ਇਹ ਆਪਰੇਸ਼ਨ ਜਿਹੜਾ ਆਪਰੇਸ਼ਨ ਕੀ ਇਹ ਵੱਡੇ ਪੱਧਰ ਤੇ ਸ਼ੁਰੂ ਕੀਤਾ ਗਿਆ, ਤਾਂ ਜੋ ਗਵਰਨਰ ਸਾਹਿਬ ਦੇ ਆਉਣ ਤੋਂ ਪਹਿਲਾਂ ਜਾਂ ਗਵਰਨਰ ਸਾਹਿਬ ਦੇ ਦੌਰੇ ਤੇ ਆਉਣ ਤੋਂ ਪਹਿਲਾਂ ਜਿਹੜੀ ਸਥਿਤੀ ਆ ਥੋੜ੍ਹੀ ਜਿਹੀ ਸੰਭਾਲ ਲਈ ਜਾਵੇ, ਤਾਂ ਜੋ ਅਜਿਹਾ ਪ੍ਰਭਾਵ ਜਾਵੇ ਕਿ ਪੰਜਾਬ ਪੁਲਿਸ ਪੂਰਨ ਤੌਰ ਤੇ ਜਾਂ ਪੰਜਾਬ ਸਰਕਾਰ ਪੂਰਨ ਤੌਰ ਤੇ ਸਰਹੱਦੀ ਜ਼ਿਲ੍ਹਿਆਂ ਦੀ ਰਾਖੀ ਕਰਨ ਵਾਸਤੇ ਪੂਰਨ ਤੌਰ ਤੇ ਨਿਪੁੰਨ ਆ, ਪੂਰਨ ਤੌਰ ਤੇ ਸક્ષਮ ਆ।
ਜੀ ਜੀ
ਇਸੇ ਹੀ ਕਰਕੇ ਮੈਨੂੰ ਲੱਗਦਾ ਕਿ ਇਹ ਜਿਹੜਾ ਅੱਜ ਆਪਰੇਸ਼ਨ ਸੀਲ ਜਿਹੜਾ ਪੰਜਾਬ ਪੁਲਿਸ ਵੱਲੋਂ ਕੀਤਾ ਗਿਆ, ਉਸ ਸੰਦਰਭ ਦੇ ਵਿੱਚ ਹੀ ਅਸੀਂ ਆ ਸਕਦੇ ਹਾਂ। ਜੀ।
ਬਿਲਕੁਲ। ਤਾਂ ਇਹ ਮਤਲਬ ਕਹਿਣ ਦਾ ਭਾਵ ਕਿ ਜਿਹੜਾ ਇਹ ਸਰਹੱਦਾਂ ਸੀਲ ਕੀਤੀਆਂ ਗਈਆਂ ਨੇ, ਇਹ ਗਵਰਨਰ ਸਾਹਿਬ ਦੇ ਦੌਰੇ ਦੇ ਕਰਕੇ ਹੀ ਹੈ ਔਰ ਕਿਤੇ ਨਾ ਕਿਤੇ ਹਲਚਲ ਤਾਂ ਜਿਹੜੀ ਉਹ ਜ਼ਰੂਰ ਹੋਈ ਹੈ। ਔਰ ਮੈਨੂੰ ਲੱਗਦਾ ਕਿ ਜੇ ਇਹ ਸਿਰਫ ਨਾਕੇਬੰਦੀ, ਅਣਖੀ ਸਾਹਿਬ ਆਪਾਂ ਦੇਖਦੇ ਹਾਂ, ਸਿਰਫ ਨਾਕੇਬੰਦੀ ਕਰ ਦਿੱਤੀ ਜਾਂਦੀ ਹੈ, ਨਾਕੇਬੰਦੀ ਦੇ ਉੱਪਰ ਕੋਈ ਚੋਣਵੀਆਂ ਗੱਡੀਆਂ, ਜਾਂ ਮੈਂ ਅਕਸਰ ਹੀ ਦੇਖਦਾ ਜਦੋਂ ਅਸੀਂ ਲੰਘਦੇ ਹਾਂ ਤਾਂ ਉਹ ਕੀ ਕਈ ਵਾਰੀ ਪੁਲਿਸ ਵਾਲੇ ਆਖਦੇ ਆ ਕਿ ਭਾਈ ਅਸੀਂ ਤਾਂ ਜੀ ਫੋਟੋ ਖਿੱਚ ਕੇ, ਉਹ ਕਹਿੰਦੇ ਡਿੱਗੀ ਚੱਕੋ ਜੀ, ਉਹ ਫੋਟੋ ਖਿੱਚ ਕੇ ਪਾ ਦਿੰਦੇ ਆ। ਪੰਜ ਪੰਜ ਸੱਤ ਸੱਤ ਇੱਕ ਇੱਕ ਨਾਕੇ ਤੋਂ ਫੋਟੋਆਂ ਪਾ ਕੇ ਚਲੋ ਜੀ ਆਪਦਾ ਖਾਨਾ ਪੂਰਤੀ ਕਰਕੇ ਤੁਰਦੇ ਬਣਦੇ ਆ ਤੇ ਸਾਰਾ ਕੁਝ ਮਾਲ ਪੱਤਾ ਜਿਹੜਾ ਉਹ ਉਵੇਂ ਹੀ ਲੰਘਦਾ ਰਹਿੰਦਾ ਹੈ। ਔਰ ਕਈ ਵਾਰੀ ਇਹ ਵੀ ਸ਼ਿਕਾਇਤ ਰਹਿੰਦੀ ਹੈ ਕਿ ਜਿਹੜੇ ਮਾਤੜ ਬੰਦੇ ਨੇ ਉਹਨਾਂ ਨੂੰ ਨਾਕਿਆਂ ਤੇ ਘੇਰ ਕੇ ਕਈ ਵਾਰੀ ਖੱਜਲ ਖਵਾਰ ਜਿਹੜਾ ਕੀਤਾ ਜਾਂਦਾ, ਸਖਤੀ ਦਿਖਾਈ ਜਾਂਦੀ ਹੈ, ਪਰ ਜਿਹੜੀਆਂ ਵੱਡੀਆਂ ਰਸੂਖਦਾਰਾਂ ਦੀਆਂ ਗੱਡੀਆਂ ਨੇ ਉਹ ਜਿਹੜੀਆਂ ਇਦਾਂ ਹੀ ਲੰਘਦੀਆਂ ਰਹਿੰਦੀਆਂ ਨੇ। ਔਰ ਇਹ ਵੀ ਗੱਲ ਹੈ ਕਿ ਇਹ ਬੜੀ ਮਤਲਬ ਕਾਫੀ ਧਿਆਨ ਮੰਗਦੀ ਗੱਲ ਹੈ ਕਿ ਜੇ ਨਾਕੇ ਵੀ ਲਾਏ ਆ ਔਰ ਨਾਕਿਆਂ ਤੇ ਵੀ ਮੁਸਤੈਦੀ ਦੇ ਨਾਲ ਜਾਂ ਇਮਾਨਦਾਰੀ ਦੇ ਨਾਲ ਪੁਲਿਸ ਜੇ ਕੰਮ ਕਰੇ, ਹਾਲਾਂਕਿ ਨਾਕਿਆਂ ਦਾ ਮਤਲਬ ਤਾਂ ਇਹੀ ਹੁੰਦਾ ਹੈ ਕਿ ਪੰਜਾਬ ਪੁਲਿਸ ਤੁਹਾਡੀ ਸੇਵਾ 'ਚ ਹਾਜ਼ਰ ਹੈ, ਪਰ ਸੇਵਾ ਜਿਹੜੀ ਕਿਹੋ ਜਿਹੀ ਕਰਦੀ ਹੈ ਉਹ ਵੀ ਆਪਾਂ ਦੇਖਦੇ ਹੀ ਹਾਂ। ਪਰ ਕਿਤੇ ਨਾ ਕਿਤੇ ਇਸ ਤਰੀਕੇ ਦੇ ਨਾਲ ਜਿਹੜੀ ਨਾਕਾਬੰਦੀ ਕਰਕੇ ਦਿਖਾਈ ਗਈ ਹੈ ਔਰ ਇਹ ਸਹਿਮ ਜ਼ਿਆਦਾ ਹੈ ਪਰ ਫਾਇਦਾ ਘੱਟ ਨਜ਼ਰ ਹੀ ਆਉਂਦਾ ਅੱਗੇ। ਚਲੋ ਆਸ ਕਰਦੇ ਹਾਂ ਕਿ ਹੁਣ ਇਹ ਸਾਰੇ ਮਸਲੇ ਦੇ ਵਿੱਚ ਜੇ ਚਾਹੇ ਜਿਹੜਾ ਅਣਖੀ ਸਾਹਿਬ ਜਿਸ ਤਰੀਕੇ ਨਾਲ ਕਹਿ ਰਹੇ ਆ ਕਿ ਜਿਹੜੇ ਗਵਰਨਰ ਸਾਹਿਬ ਦੇ ਕਰਕੇ ਇਹ ਨਾਕੇ ਲੱਗੇ ਆ, ਚਲੋ ਜੇ ਏਦਾਂ ਵਾ ਤਾਂ ਏਦਾਂ ਸੀ, ਪਰ ਫਿਰ ਵੀ ਕਿਤੇ ਨਾ ਕਿਤੇ ਅਸੀਂ ਆਸ ਕਰਦੇ ਹਾਂ ਕਿ ਇਹ ਗਵਰਨਰ ਸਾਹਿਬ ਕਰਕੇ ਨਾ ਸਿਰਫ ਲੱਗਣ, ਨਾ ਸਿਰਫ ਇਹ ਖਾਨਾ ਪੂਰਤੀ ਵਾਸਤੇ ਲੱਗਣ, ਪੰਜਾਬੀਆਂ ਦੇ ਹਿੱਤਾਂ ਦੇ ਵਾਸਤੇ ਜਿਹੜਾ ਰਾਖੀ ਕਰਨ ਵਾਸਤੇ ਲੱਗਣ, ਤਾਂ ਫਿਰ ਅਸੀਂ ਜਿਹੜਾ ਉਹ ਮਾਣ ਮਹਿਸੂਸ ਕਰਾਂਗੇ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਤੇ ਵੀ। ਔਰ ਹਾਲਾਤ ਜਿਹੜੇ ਆ ਸਾਰੇ ਭਲਾ ਮੰਗਦੇ ਨੇ, ਖੈਰ ਮੰਗਦੇ ਨੇ ਪੰਜਾਬ ਦੀ। ਚਲੋ ਅਗਲੀ ਖਬਰ ਅਣਖੀ ਸਾਹਿਬ ਲੈ ਲੈਂਦੇ ਹਾਂ। ਅਗਲੀ ਖਬਰ ਵੀ ਬੜੀ ਜਿਹੜੀ ਉਹ ਅਹਿਮ ਹੈਗੀ ਹੈ। bibi jagir kaur ਹੋਣੀ ਅੱਜ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਸੀ ਔਰ ਉਧਰ parminder singh dhindsa ਵੀ ਜਿਹੜੇ ਉਹ ਪੇਸ਼ ਹੋਏ ਸੀ। ਪ੍ਰੈਜ਼ੀਡੀਅਮ ਤੋਂ ਆਪਾਂ ਸਵੇਰੇ ਗੱਲ ਕਰਕੇ ਹਟੇ ਸੀ, ਦੋਵੇਂ ਅਸਤੀਫਾ ਦੇ ਗਏ ਸੀਗੇ ਔਰ ਅਸਤੀਫਾ ਦੇਣ ਦਾ ਕਾਰਨ ਇਹੀ ਸੀ ਕਿ ਸੁਖਬੀਰ ਸਿੰਘ ਬਾਦਲ ਉੱਪਰ ਜਿਹੜਾ ਉਹ ਬਣਾ ਕੇ ਜਾਣਾ ਪ੍ਰੈਸ਼ਰ ਕਿ ਭਾਈ ਅਸੀਂ ਗਏ ਤਾਂ ਅਸੀਂ ਅਸਤੀਫਾ ਦੇ ਕੇ ਗਏ ਸੀ ਤੇ ਤੁਸੀਂ ਪ੍ਰਧਾਨਗੀ ਤੇ ਅੱਜ ਵੀ ਬੈਠੇ ਹੋ। ਚਲੋ ਉਹ ਅਸਤੀਫਾ ਦੇ ਕੇ ਚਲੇ ਗਏ ਤੇ ਸਪਸ਼ਟੀਕਰਨ ਦੇ ਕੇ ਆਏ ਹੈ। ਬੀਬੀ ਜੀ ਨੇ ਤਾਂ ਉੱਥੇ ਜਮਾਂ ਹੀ ਪੱਲਾ ਝਾੜਤਾ ਜੀ। ਉਹ ਕਹਿੰਦੇ ਕਿ ਮੈਂ ਤਾਂ ਮੰਤਰੀ ਹੀ ਸਿਰਫ ਸੋਲਾਂ ਦਿਨ ਰਹੀ ਹਾਂ, ਉਹਨਾਂ ਦਿਨਾਂ ਦੇ ਦੌਰਾਨ ਤਾਂ ਕਹਿੰਦੇ ਕੋਈ ਫੈਸਲਾ ਹੀ ਨਹੀਂ ਹੋਇਆ, ਤੇ ਇਸ ਕਰਕੇ ਕਹਿੰਦੇ ਵੀ ਮੈਂ ਕਿਸੇ ਫੈਸਲੇ ਦੇ ਵਿੱਚ ਹੈ ਨਹੀਂ ਸੀ। ਔਰ ਹੋਰ ਵੀ ਪੱਲਾ ਕਿਵੇਂ ਝਾੜਿਆ ਉਹ ਵੀ ਜਰਾ ਦੱਸਿਓ ਸਾਡੇ ਦਰਸ਼ਕਾਂ ਨੂੰ।
ਸੁਖਵਿੰਦਰ ਜੀ, ਜਦੋਂ bibi jagir kaur ਦੀ ਮੈਂ ਇਹ ਸਟੇਟਮੈਂਟ ਸੁਣ ਰਿਹਾ ਸੀ ਕਿ ਮੈਂ ਜੀ ਵੇਖੋ ਜੀ ਇੰਨੇ ਸਮੇਂ ਤੋਂ ਲੈ ਕੇ ਇੰਨੇ ਸਮੇਂ ਤੱਕ ਰਹੀ ਹਾਂ, ਤਾਂ ਮੈਨੂੰ ਉਸ ਵਕਤ ਆਪਣੇ ਜਿਹੜੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਹੋਣਾ ਦੀ ਯਾਦ ਆਈ, ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹੇ ਆ। ਤਾਂ ਸੁਖਵਿੰਦਰ ਜੀ, ਜਦੋਂ bibi jagir kaur ਪ੍ਰਧਾਨ ਬਣਦੀ ਆ ਤਾਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਖਿਲਾਫ ਜਿਹੋ ਜਿਹੀ ਜੰਮ ਕੇ ਬਿਆਨਬਾਜ਼ੀ bibi jagir kaur ਹੋਣਾ ਨੇ ਕੀਤੀ, ਮੇਰਾ ਨਹੀਂ ਖਿਆਲ ਕਿਸੇ ਵੀ ਨੇਤਾ ਨੇ ਕਦੇ ਜਥੇਦਾਰ ਗੁਰਚਰਨ ਸਿੰਘ ਟੌਹੜੇ ਵਰਗੇ ਦਰਵੇਸ਼ ਸਿਆਸਤਦਾਨ ਦੇ ਖਿਲਾਫ ਕਦੀ ਕੀਤੀ ਹੋਵੇ, ਕਿਉਂਕਿ ਉਹਨਾਂ ਵਰਗਾ ਕੱਦ ਦਾ ਨੇਤਾ, ਉਹਨਾਂ ਵਰਗਾ ਦਰਵੇਸ਼ ਸਿਆਸਤਦਾਨ ਖਾਸ ਤੌਰ ਤੇ ਪੰਥ ਕੁਸ਼ਤੀ ਦੇ ਮੁੱਦੇ ਦੇ ਉੱਤੇ ਮੈਨੂੰ ਅੱਜ ਤੱਕ ਸਿੱਧੂ ਸਾਹਿਬ ਦਿਖਾਈ ਜਿਹੜਾ ਉਹ ਨਹੀਂ ਦਿੱਤਾ। ਤਾਂ ਸਭ ਤੋਂ ਜ਼ਿਆਦਾ ਗੱਲਾਂ ਜਿਹੜੀਆਂ bibi jagir kaur ਉਸ ਸਮੇਂ 'ਚ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਖਿਲਾਫ ਕਰਦੀਆਂ ਰਹੀਆਂ, ਕਰਦੇ ਰਹੇ। ਤੇ ਅੱਜ ਜਿਸ ਤਰੀਕੇ ਨਾਲ ਉਹਨਾਂ ਨੇ ਇਹ ਪੱਲਾ ਝਾੜਿਆ ਕਿ ਹਾਂਜੀ ਮੈਂ ਤਾਂ ਇੰਨੇ ਦਿਨ 'ਚ ਮੈਂ ਉਸ ਕਿਸੇ ਵੀ ਫੈਸਲੇ ਦੇ ਵਿੱਚ ਇਨਵੋਲਵ ਨਹੀਂ ਸਾਂ, ਮੈਨੂੰ ਕਿਸੇ ਵੀ ਫੈਸਲੇ ਦਾ ਕੋਈ ਪਤਾ ਨਹੀਂ, ਇਹ ਸਾਫ਼ ਤੌਰ ਤੇ ਸਿੱਧੂ ਸਾਹਿਬ bibi jagir kaur ਦੀ ਉਹ ਸਾਜ਼ਿਸ਼, ਮੈਂ ਸਾਜ਼ਿਸ਼ ਕਹਾਂਗਾ ਕਿ ਨੰਗਾ ਕਰਦੀ ਆ ਕਿ ਜਿੱਥੇ ਮੇਨ ਤੇ ਮੇਨ ਮੁੱਦਾ ਸਿਰਫ ਤੇ ਸਿਰਫ ਸੁਖਬੀਰ ਸਿੰਘ ਬਾਦਲ ਨੂੰ ਘੇਰਨ ਦੇ ਸੰਦਰਭ 'ਚ ਹੈਗਾ ਕਿ ਜੇਕਰ ਤੁਸੀਂ ਹੁਣ ਸੋਲਾਂ ਮਹੀਨਿਆਂ ਦੀ ਜਾਂ ਸੋਲਾਂ ਦਿਨਾਂ ਦੀ ਗੱਲ ਕਰਕੇ ਤੁਸੀਂ ਆਪਣੇ ਆਪ ਨੂੰ ਉਸ ਪੱਲੇ ਨੂੰ ਸਾਫ਼ ਕਰ ਰਹੇ ਜੇ, ਤਾਂ ਸਿੱਧੂ ਸਾਹਿਬ ਸਾਫ਼ ਫਿਰ ਉਸ ਤੋਂ ਮਗਰੋਂ ਤੇ ਜਦੋਂ ਸੁਲਤਾਨਪੁਰ ਲੋਧੀ ਦੇ ਵਿੱਚ ਉਹ ਸੋਨੇ ਦੇ ਪੱਤੇ ਦਾ ਰੌਲਾ ਪਿਆ, ਜਦੋਂ ਖਾਸ ਤੌਰ ਤੇ ਬੀਬੀ ਹਰਸਿਮਰਤ ਕੌਰ ਬਾਦਲ ਨਾਲ ਪੰਗਾ ਪਿਆ, ਤਾਂ ਘੱਟੋ ਘੱਟ ਉਸ ਵਕਤ ਹੀ ਤੁਸੀਂ ਆਪਣੀਆਂ ਇਹ ਸਥਿਤੀਆਂ ਸਾਫ਼ ਕਰ ਸਕਦੇ ਸੀ। ਹਰ ਮੁੱਦੇ ਦੇ ਉੱਤੇ ਮੈਂ ਜੇਕਰ ਸਾਫ਼ ਤੇ ਸਪਸ਼ਟ ਗੱਲ ਕਵਾਂ, bibi jagir kaur ਹੋਣਾ ਨੇ ਅਕਾਲੀ ਦਲ ਦੀ ਸੱਤਾ ਦੇ ਹੁੰਦਿਆਂ ਪੂਰਨ ਸੁੱਖ ਭੋਗਿਆ, ਹਰ ਪੱਖ ਤੋਂ ਭੋਗਿਆ। ਇਸ ਗੱਲ ਤੋਂ ਅਸੀਂ ਇਨਕਾਰੀ ਕੋਈ ਵੀ ਵਿਅਕਤੀ ਨਹੀਂ ਕਰ ਸਕਦਾ। ਤੇ ਜਦੋਂ ਪਤਾ ਲੱਗਾ ਕਿ ਹਾਂ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਹੁਣ bibi jagir kaur ਹੋਣਾ ਦੇ ਉੱਤੇ ਉਹ ਜਿਹਾ ਵਿਸ਼ਵਾਸ ਨਹੀਂ ਕਰਦੇ ਜਿਸ ਤਰੀਕੇ ਨਾਲ ਬੀਤੇ ਦੌਰ 'ਚ ਹੁੰਦਾ ਰਿਹਾ, ਤਾਂ bibi jagir kaur ਹੋਣਾ ਲਿਫਾਫਾ ਕਲਚਰ ਦੀ ਗੱਲ ਉਠਾਈ। ਨਹੀਂ ਤਾਂ ਇਹ ਲਿਫਾਫਾ ਕਲਚਰ ਦੀ ਗੱਲ ਪਹਿਲਾਂ।
ਇੱਕ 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 ਅਣਖੀ ਸਾਹਿਬ ਉਹ ਵੀ ਗੱਲ ਤੁਹਾਡੀ ਬੜੀ ਅੱਜ ਬੇਸ਼ੱਕ bibi jagir kaur ਕਹਿ ਰਹੇ ਆ ਕਿ ਸਾਡੇ ਤੋਂ ਤਾਂ ਪੁੱਛਿਆ ਹੀ ਨਹੀਂ ਜਾਂਦਾ ਸੀਗਾ, ਔਰ ਸਭ ਤੋਂ ਵੱਧ ਫਾਇਦੇ ਲੈਣ ਵਾਲੇ bibi jagir kaur ਸੀਗੇ, ਕਿਉਂਕਿ ਅਕਸਰ ਜਿਹੜੀ ਇਹ ਗੱਲ ਲੋਕਾਂ ਦੇ ਵਿੱਚ ਸਾਹਮਣੇ ਆਉਂਦੀ ਹੈ ਅਣਖੀ ਸਾਹਿਬ ਕਿ ਜਿਸ ਤਰੀਕੇ ਦੇ ਨਾਲ ਕਿਹਾ ਸੀਗਾ ਕਿ ਉਦੋਂ ਢੀਂਡਸਾ ਸਾਹਿਬ ਹੋਰਾਂ ਨੇ ਸੁਖਬੀਰ ਸਿੰਘ ਬਾਦਲ ਹੋਣਾ ਦੀ ਵਿਰੋਧਤਾ ਕੀਤੀ ਮੀਟਿੰਗ ਦੇ ਵਿੱਚ ਬੈਠਿਆਂ, ਤਾਂ ਕਹਿੰਦੇ ਕਿ ਭੱਜ ਕੇ ਪਾਣੀ ਫੜਾਉਣ ਵਾਲੇ ਔਰ ਹਮਾਇਤ ਕਰਨ ਵਾਲੇ bibi jagir kaur ਹੀ ਸੀ ਉਸ ਸਮੇਂ ਸੁਖਬੀਰ ਸਿੰਘ ਬਾਦਲ ਹੋਰਾਂ ਦੀ।
ਸੁਖਵਿੰਦਰ ਜੀ, ਇਹਦੇ 'ਚ ਤਾਂ ਇਹ ਗੱਲ ਤਾਂ ਜੱਗ ਜਾ ਰਹੀ, ਇਹ ਤਾਂ ਗੱਲ ਰਿਕਾਰਡਡ ਹੈਗੀ ਆ। ਜਦੋਂ ਪ੍ਰਧਾਨਗੀ ਛੱਡਣ ਦੀ ਗੱਲ ਹੋਈ, ਜਦੋਂ ਪ੍ਰਧਾਨਗੀ ਛੱਡਣ ਦਾ ਦਬਾਅ ਪਾਇਆ ਗਿਆ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਰੋਣ ਲੱਗ ਪਏ, ਤਾਂ ਸਭ ਤੋਂ ਜ਼ਿਆਦਾ ਪਹਿਲਾ ਹੌਸਲਾ bibi jagir kaur ਹੁਣਾਂ ਨੇ ਦਿੱਤਾ ਸੀ ਪਾਣੀ ਦਾ ਗਲਾਸ ਲੈ ਕੇ। ਚਲੋ ਉਹ ਗੱਲਾਂ ਬੀਤੇ ਦੀਆਂ ਤਾਂ ਹੋਈਆਂ ਸਿੱਧੂ ਸਾਹਿਬ, ਹੋ ਜਾਂਦੀਆਂ ਨੇ। ਮੈਂ ਉਸ ਤੋਂ ਮਗਰਲੇ ਸੰਦਰਭਾਂ ਦੀ ਗੱਲ ਕਰਦਾ ਕਿ ਜਦੋਂ ਤੱਕ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਤੇ bibi jagir kaur ਆਪਸ ਦੇ ਵਿੱਚ ਠੀਕ ਠਾਕ ਸੰਬੰਧ ਰਹੇ ਰਾਜਨੀਤਿਕ ਪੱਧਰ ਤੇ, ਉਦੋਂ ਤਾਂ ਲਿਫਾਫਾ ਕਲਚਰ ਦੀ ਗੱਲ ਨਹੀਂ ਕੀਤੀ। ਤਾਂ ਸਿੱਧੂ ਸਾਹਿਬ, ਇਹ ਵੀ ਗੱਲ ਲੋਕਾਂ ਨੂੰ ਯਾਦ ਹੋਣੀ ਚਾਹੀਦੀ, bibi jagir kaur ਹੁਣੀ ਵੀ ਲਿਫਾਫਾ ਕਲਚਰ ਦੇ ਹੀ ਉਪਜ ਸਨ। ਚਲੋ ਉਹ ਬੀਤੇ ਦੀਆਂ ਗੱਲਾਂ ਨੇ। ਅੱਜ ਜਿਸ ਤਰੀਕੇ ਨਾਲ bibi jagir kaur ਹੁਣਾਂ ਨੇ ਔਰ ਦੂਜੇ ਪਾਸੇ parminder singh dhindsa ਹੁਣਾਂ ਨੇ ਗੱਲਾਂ ਬਾਤਾਂ ਕੀਤੀਆਂ, ਸਿੱਧੂ ਸਾਹਿਬ ਮੈਨੂੰ ਨਹੀਂ ਲੱਗਦਾ ਕਿ ਇਹਦੇ ਨਾਲ ਆਪਣੀ ਉਹ ਪੈਠ ਜਿਹੜੀ ਆ ਸੰਗਤ ਦੇ ਵਿੱਚ ਬਣਾ ਸਕਣ, ਜਿਹਦੇ ਸੰਬੰਧੀ ਅਸੀਂ ਚਰਚਾ ਸਵੇਰੇ ਗੱਲ ਕੀਤੀ। ਅੱਜ ਇੰਨੀ ਗੱਲ ਕਹਿ ਕੇ ਉਹ ਇੰਨੀ ਗੱਲ ਕਹਿ ਕੇ ਸੁਰਖਰੂ ਹੋ ਗਏ ਕਿ ਵੇਖੋ ਜੀ, ਮੈਂ ਤਾਂ ਇਹਦੇ 'ਚ ਰਾਜਪਾਤ ਕੀਤਾ ਤੇ ਮੈਂ ਉਹਦੇ ਉਸ ਸਮੇਂ ਉਸ ਵਜ਼ਾਰਤ ਦਾ ਹਿੱਸਾ ਨਹੀਂ ਸਾਂ। ਪਰ ਸਿੱਧੂ ਸਾਹਿਬ, ਵਜ਼ਾਰਤ ਦਾ ਹਿੱਸਾ ਨਹੀਂ ਸੀ ਤਾਂ ਫਿਰ ਉਹ ਜਿਹੜੀਆਂ ਕੁਰਸੀਆਂ ਦਾ ਜਿਹੜਾ ਨਿੱਘ ਮੰਨਿਆ, ਆਫਟਰ ਆਲ ਉਸੇ ਸਰਕਾਰ ਦੇ ਅੰਤਰਗਤ ਹੀ ਮੰਨਿਆ। ਕੈਬਨਿਟ ਮੰਤਰੀ ਦੇ ਹੁੰਦਿਆਂ ਤੁਸੀਂ ਉਹ ਸਾਰੇ ਸੁੱਖ ਸਹੂਲਤਾਂ ਲਈਆਂ ਤਾਂ ਉਸ ਤੋਂ ਮਗਰੋਂ ਵੀ ਲਈਆਂ। ਫਿਰ ਸੰਗਤ ਦੇ ਫੈਸਲੇ ਦੇ ਵਿੱਚ ਤੁਸੀਂ ਕਿਸੇ ਵੀ ਤਰੀਕੇ ਨਾਲ ਦੋਸ਼ ਮੁਕਤ ਇੰਨੀ ਗੱਲ ਕਹਿਣ ਦੇ ਨਾਲ ਨਹੀਂ ਹੋ ਸਕਦੇ ਕਿ ਹਾਂ ਵੀ ਮੈਨੂੰ ਉਹਨਾਂ ਫੈਸਲਿਆਂ ਦੀ ਕੋਈ ਜਾਣਕਾਰੀ ਨਹੀਂ ਆ। ਜੇ ਜਾਣਕਾਰੀ ਨਹੀਂ ਸੀ ਤੇ ਜਦੋਂ ਜਾਣਕਾਰੀ ਮਿਲੀ, ਕਿਉਂਕਿ ਫਿਰ ਉਸ ਤੋਂ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਹੀ ਤੁਸੀਂ ਸ਼੍ਰੋਮਣੀ ਅਕਾਲੀ ਦਲ ਦਾ ਹਿੱਸਾ ਰਹੇ ਜੀ, ਉਦੋਂ ਵੀ ਤੁਹਾਨੂੰ ਬਹੁਤ ਕੁਝ ਪਤਾ ਸੀ। ਇਹ ਆਵਾਜ਼ ਫਿਰ ਪਹਿਲਾਂ ਕਿਉਂ ਨਹੀਂ ਉਠਾਈ ਗਈ? ਅਕਾਲ ਤਖਤ ਸਾਹਿਬ ਦੇ ਜਾ ਕੇ ਪਹਿਲਾਂ ਤੁਸੀਂ ਕਿਉਂ ਨਹੀਂ ਸਨਮੁਖ ਹੋਏ? ਬੜੇ ਪ੍ਰਸ਼ਨ ਨੇ। ਅਕਾਲ ਤਖਤ ਸਾਹਿਬ ਦੇ ਜਥੇਦਾਰ ਬੇਸ਼ੱਕ bibi jagir kaur ਹੋਣਾਂ ਨੂੰ ਇਹ ਪ੍ਰਸ਼ਨ ਪੁੱਛਣ ਜਾਂ ਨਾ ਪੁੱਛਣ, ਪਰ ਸੰਗਤਾਂ ਦੇ ਵਿੱਚ ਸਿੱਧੂ ਸਾਹਿਬ ਇਹ ਪ੍ਰਸ਼ਨ ਹਮੇਸ਼ਾ ਜਿੰਦਾ ਰਹਿਣਗੇ ਔਰ ਅੱਜ ਵੀ ਹਨ ਔਰ ਸੀ ਬੀਤੇ ਸਮੇਂ 'ਚ ਵੀ ਰਹੇ ਆ। ਹੁਣ ਵੇਖਣਾ ਕਿ ਜਿਹੜੀ ਸੰਗਤ ਆ ਇਹ ਸਾਰੇ ਸਿਨੈਰੀਓ ਤੋਂ ਬਾਅਦ bibi jagir kaur, ਸਰਦਾਰ ਸੁਖਬੀਰ ਸਿੰਘ ਬਾਦਲ, parminder singh dhindsa, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦੇ ਪ੍ਰਤੀ ਕੀ ਰੁਖ ਰੱਖਦੀ ਹੈ, ਕੀ ਫੈਸਲਾ ਦਿੰਦੀ ਹੈ। ਸਿੱਧੂ ਸਾਹਿਬ, ਇਹ ਫੈਸਲਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਫੈਸਲੇ ਆਉਣ ਤੋਂ ਮਗਰੋਂ ਪਤਾ ਲੱਗੂਗਾ ਕਿ ਸੰਗਤ ਨੇ ਇਹਨਾਂ ਨੇਤਾਵਾਂ ਨੂੰ ਪ੍ਰਵਾਨ ਕੀਤਾ ਤੇ ਜਾਂ ਪਹਿਲਾਂ ਦੀ ਤਰ੍ਹਾਂ ਹੀ ਅਪਰਵਾਨ ਕੀਤਾ। ਜੀ
ਚਲੋ ਦੇਖਦੇ ਹਾਂ ਕਿ ਇਸ ਤਰੀਕੇ ਦੇ ਨਾਲ ਪੱਲਾ ਝਾੜ ਕੇ bibi jagir kaur ਜੀ ਕਿੰਨਾ ਕੁ ਟਾਈਮ ਬਚਣਗੇ। ਪਰ ਬਿਲਕੁਲ ਤੁਹਾਡੀ ਅਣਖੀ ਸਾਹਿਬ ਗੱਲ ਠੀਕ ਹੈ ਕਿ ਸੰਗਤਾਂ ਇਸ ਤਰੀਕੇ ਦੇ ਨਾਲ ਆਪਣੇ ਆਪ ਇਹ ਜਿਹੜੇ ਪੱਲਾ ਝਾੜਨ ਵਾਲੇ ਲੋਕ ਨੇ ਇਹਨਾਂ ਨੂੰ ਬਰੀ ਕਰਦੀਆਂ ਨੇ ਜਾਂ ਨਹੀਂ ਕਰਦੀਆਂ, ਇਹ ਤਾਂ ਸਮਾਂ ਹੀ ਦੱਸੇਗਾ। ਪਰ ਇੰਨਾ ਸੁਖਾਲਾ ਨਹੀਂ ਬੀਬੀ ਜੀ ਵਾਸਤੇ ਕਿ ਇਸ ਤਰੀਕੇ ਦੇ ਨਾਲ ਪੱਲੇ ਝਾੜ ਕੇ ਸੁਰਖਰੂ ਹੋ ਕੇ ਭੱਜ ਲੈਣਗੇ। ਔਰ ਸੰਗਤਾਂ ਜਿਹੜੀਆਂ ਸਭ ਜਾਣਦੀਆਂ ਨੇ, ਔਰ ਅੱਜ ਜਿਹੜੇ ਇਕੱਲੇ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਦੋਸ਼ੀ ਬਣਾਈ ਜਾਂਦੇ ਆ, ਉਹਨਾਂ ਨੇ ਆਪ ਕਿਵੇਂ ਨਜ਼ਾਰੇ ਲਏ ਆ ਸੱਤਾ ਦੇ ਵਿੱਚ, ਇਹ ਵੀ ਜਿਹੜੇ ਸਾਰੇ ਜਾਣਦੇ ਆ। ਔਰ parminder singh dhindsa ਹੋਰੀ ਜਿਸ ਤਰੀਕੇ ਦੇ ਨਾਲ ਮੈਂ ਸਵੇਰੇ ਵੀ ਗੱਲ ਕੀਤੀ ਸੀ ਪ੍ਰੋਗਰਾਮ ਦੇ ਵਿੱਚ ਕਿ ਇੱਕ ਇੰਟਰਵਿਊ ਦੇ ਦੌਰਾਨ ਉਹਨਾਂ ਦਿਨਾਂ ਦੇ ਵਿੱਚ ਪੱਤਰਕਾਰ ਨੇ ਪੁੱਛਿਆ ਕਿ ਭਾਈ ਤੁਸੀਂ ਸਰਸੇ ਜਾਓਗੇ ਜਿਹੜਾ ਹੈਗਾ ਤੁਸੀਂ ਵੋਟਾਂ ਮੰਗਣ, ਕਹਿੰਦੇ ਜੀ ਬਿਲਕੁਲ ਜਾਵਾਂਗੇ। ਕਹਿੰਦੇ ਮੈਨੂੰ ਤਾਂ ਲੱਗਦਾ ਇਹਦੇ ਤੇ ਕੋਈ ਕਿਸੇ ਨੂੰ ਕਿੰਤੂ ਪਰੰਤੂ ਹੋਣੀ ਨਹੀਂ ਚਾਹੀਦੀ। ਅੱਜ ਉਹੀ parminder singh dhindsa ਜਿਹੜੇ ਜਿਹੜੇ ਆਪਣੇ ਤੌਰ ਤੇ ਇੱਦਾਂ ਦੇ ਬਿਆਨ ਦਿੰਦੇ ਸੀਗੇ, ਤਾਂ ਉਹੀ ਪਰਮਿੰਦਰ ਢੀਂਡਸਾ ਸਿਰਫ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਦੋਸ਼ੀ ਠਹਿਰਾਈ ਜਾਂਦੇ ਆ। ਔਰ ਇਸ ਤਰੀਕੇ ਨਾਲ ਇੱਕ ਦੂਜੇ ਨੂੰ ਦੋਸ਼ੀ ਠਹਿਰਾ ਕੇ ਇਹ ਆਪ ਬਰੀ ਨਹੀਂ ਹੋ ਸਕਦੇ, ਸਾਰੇ ਦੋਸ਼ੀ ਨੇ ਔਰ ਸੰਗਤਾਂ ਦੀ ਨਜ਼ਰ ਦੇ ਵਿੱਚ ਸਾਰੇ ਹੀ ਦੋਸ਼ੀ ਜਿਹੜੇ ਆ ਉਹ ਰਹਿਣਗੇ। ਚਲੋ ਅਗਲੀ ਖਬਰ ਅਣਖੀ ਸਾਹਿਬ ਕਰ ਲੈਂਦੇ ਹਾਂ। ਆਪਾਂ ਸਵੇਰੇ ਵੀ ਗੱਲਾਂ ਕਰਦੇ ਸੀਗੇ ਕਿ ਸਰਕਾਰ ਬਣਾਉਣ ਵਾਲੇ ਜਿਹੜੇ ਜਿਹੜੇ ਪੰਜ ਸੀਟਾਂ ਦੇਣ ਨੂੰ ਹੀ ਸਿਰਫ ਕਾਂਗਰਸ ਜਿਹੜੀ ਆ ਤਿਆਰ ਸੀ, ਫਿਰ ਬਾਅਦ ਦੇ ਵਿੱਚ ਕਹਿੰਦੇ ਚਾਰ ਤੇ ਵੀ ਆ ਗਈ ਸੀ ਕਾਂਗਰਸ, ਘਟੀ ਹੋਈ ਆ ਵਧੀ ਨਹੀਂ, ਪਰ ਇਹ ਦਸ ਮੰਗਦੇ ਸੀ, ਅਗਲੇ ਨੇ ਦਸ ਵੀ ਨਹੀਂ ਦਿੱਤੇ। ਹੁਣ ਇਹ ਦੁਹਰਾ ਰਹੇ ਆ ਕਿ ਅਸੀਂ ਨੱਬੇ ਦੀਆਂ ਨੱਬੇ ਸੀਟਾਂ ਤੇ ਲੜਾਂਗੇ। ਤੇ ਪਹਿਲੀ ਜਿਹੜੀ ਆ ਲਿਸਟ ਉਹ ਵੀਹ ਉਮੀਦਵਾਰਾਂ ਦੀ ਇਹਨਾਂ ਨੇ ਜਾਰੀ ਕਰ ਦਿੱਤੀ Aam Aadmi Party ਨੇ ਹਰਿਆਣੇ ਦੇ ਵਿੱਚ। ਤਾਂ ਅਣਖੀ ਸਾਹਿਬ, ਜਿਹੜੇ ਦਸ ਮੰਗਦੇ ਸੀਗੇ ਸੀਟਾਂ ਕਿ ਸਾਨੂੰ ਸਾਡੀ ਜੀ ਸਰਕਾਰ ਦਿੱਲੀ ਦੇ ਵਿੱਚ ਹੈ ਜੀ, ਸਾਡੀ ਸਰਕਾਰ ਪੰਜਾਬ ਦੇ ਵਿੱਚ ਹੈ, ਸਾਨੂੰ ਸਰਹੱਦਾਂ ਦੇ ਨਾਲ ਨਾਲ ਲੱਗਦੀਆਂ ਸੀਟਾਂ ਦੇ ਦਿਓ ਤੇ ਅਸੀਂ ਉਹ ਜਿੱਤ ਲਾਂਗੇ, ਮਤਲਬ ਇਹੋ ਜਿਹੀਆਂ ਜਿਹੜੀਆਂ ਗੱਲਾਂ ਕਰਦੇ ਸੀ, ਸਰਹੱਦਾਂ ਤੋਂ ਫਾਇਦੇ ਲੈਣ ਦੀਆਂ ਕੋਸ਼ਿਸ਼ਾਂ ਸੀਗੀਆਂ, ਜਿਹੜੇ ਕਹਿੰਦੇ ਸੀ ਕਿ ਬਦਲਾਅ ਹਰਿਆਣੇ ਦੇ ਵਿੱਚ ਬੜਾ ਆ ਰਿਹਾ ਦਿੱਲੀ ਤੇ ਪੰਜਾਬ ਨੂੰ ਦੇਖ ਕੇ, ਤੇ ਹੁਣ ਉਹ ਦਸ ਸੀਟਾਂ ਮੰਗਦੇ ਸੀ, ਉਹਨਾਂ ਨੇ ਦਸ ਵੀ ਨਹੀਂ ਦਿੱਤੀਆਂ, ਹੁਣ ਨੱਬੇ ਲੜ ਕੇ ਕੀ ਇਹ ਚੁਣੌਤੀ ਦੇਣਗੇ? ਮੈਨੂੰ ਲੱਗਦਾ ਉਹੀ ਗੱਲ ਹੈ ਕਿ ਮਜ਼ਾਕ ਬਣਵਾਉਣ ਵਾਲੀ ਗੱਲ ਹੀ ਹੈ ਇਹਨਾਂ ਦੀ ਆਪਣੇ ਆਪ ਦੇ ਵਿੱਚ। ਜਿਹੜੇ ਦਸ ਸੀਟਾਂ ਰਲ ਕੇ ਲੜਨ ਨੂੰ ਤਿਆਰ ਸੀ, ਹੁਣ ਉਹ ਨੱਬੇ ਕੱਲੀਆਂ ਕਿੱਥੋਂ ਲੜ ਲੈਣਗੇ?
ਸੁਖਵਿੰਦਰ ਜੀ, ਇਹ ਗੱਲ ਅਸੀਂ ਸਵੇਰੇ ਕਰ ਲਈ ਹੈ ਕਿ Aam Aadmi Party ਦੀ ਜਿਹੜੀ ਰਣਨੀਤੀ ਸੀ ਸਿਰਫ ਤੇ ਸਿਰਫ ਕਾਂਗਰਸ ਉੱਤੇ ਦਬਾਅ ਬਣਾਉਣ ਦੀ ਰਣਨੀਤੀ ਨੂੰ ਲੈ ਕੇ ਸੀ। ਪਹਿਲਾਂ ਨੱਬੇ ਸੀਟਾਂ ਦੀ ਗੱਲ ਕਿ ਅਸੀਂ ਨੱਬੇ ਸੀਟਾਂ ਦੀ ਚੋਣ ਲੜਾਂਗੇ, ਉਸ ਤੋਂ ਮਗਰੋਂ ਜਿਸ ਤਰੀਕੇ ਨਾਲ ਇਹ ਗੱਲ ਕਹੀ ਗਈ ਕਿ ਅਸੀਂ ਵੀ ਆ ਸਾਨੂੰ ਦਸ ਸੀਟਾਂ ਦੇ ਦਿੱਤੀਆਂ ਜਾਣ
ਅਣਖੀ ਸਾਹਿਬ, ਉਹਦੀ ਆਵਾਜ਼ ਥੋੜ੍ਹੀ ਜਿਹੀ ਠੀਕ ਕਰੋ।
ਜੀ, ਤਾਂ ਦੂਸਰੇ ਪਾਸੇ ਕਾਂਗਰਸ ਪਾਰਟੀ ਵੱਲੋਂ ਜਿਸ ਤਰੀਕੇ ਸਿਰਫ ਤੇ ਸਿਰਫ ਪੰਜ ਸੀਟਾਂ ਦੇਣ ਦੀ ਗੱਲ ਜਿਹੜੀ ਕੀਤੀ ਗਈ, ਉਹਦੇ ਸੰਦਰਭ ਦੇ ਵਿੱਚ ਅੱਜ Aam Aadmi Party ਵੱਲੋਂ ਆਪਣੀ ਲਿਸਟ ਜਿਹੜੀ ਜਾਰੀ ਕਰ ਦਿੱਤੀ ਗਈ। ਹੁਣ Aam Aadmi Party ਵੱਲੋਂ ਜਿਹੜੀ ਆਪਣੀ ਲਿਸਟ ਜਾਰੀ ਕਰ ਦਿੱਤੀ ਗਈ, ਇਸ ਦਾ ਸਿਰਫ ਤੇ ਸਿਰਫ ਮੰਤਵ ਇਹੋ ਹੀ ਆ ਕਿ ਆਪਾਂ ਇੱਕ ਦਬਾਅ ਬਣਾਉਣ ਦੀ ਰਣਨੀਤੀ ਰੱਖਣਾ ਕਿ ਅਸੀਂ ਕਾਂਗਰਸ ਜਿਹੜੀ Aam Aadmi Party ਆ ਕਾਂਗਰਸ ਦੇ ਖਿਲਾਫ ਤੇ ਦੂਜੇ ਪਾਸੇ ਭਾਜਪਾ ਦੇ ਖਿਲਾਫ ਇੱਕ ਫੈਸਲਾ ਕੁੰਨ ਲੜਾਈ ਦੇਵੇਗੀ। ਜਿਸ ਤਰੀਕੇ ਨਾਲ ਰਾਘਵ ਚੱਢਾ ਹੋਣਾ ਨੇ ਬੀਤੇ ਸਮੇਂ 'ਚ ਗੱਲ ਕਹੀ ਆ, ਇਹ ਮੈਨੂੰ ਲੱਗਦਾ ਕਿ ਜਿਹੜੀ ਲਿਸਟ ਜਾਰੀ ਕੀਤੀ ਹੈ ਸਿਰਫ ਤੇ ਸਿਰਫ ਕਾਂਗਰਸ ਪਾਰਟੀ ਉੱਤੇ ਦਬਾਅ ਬਣਾਉਣ ਦੀ ਨੀਅਤ ਨਾਲ ਹੀ ਕੀਤੀ ਗਈ ਆ ਤੇ ਹਾਂ ਵੀ ਕਿਸੇ ਤਰੀਕੇ ਨਾਲ ਕੱਲ੍ਹ ਨੂੰ ਵੀ ਸਮਝੌਤੇ ਆ ਜਿਹੜਾ ਕਿਸੇ ਤਰੀਕੇ ਨਾਲ ਨੇਪਰੇ ਚੜ੍ਹ ਸਕੇ, ਕਿਉਂਕਿ ਰਾਜਨੀਤੀ ਦੇ ਵਿੱਚ ਸੁਖਵਿੰਦਰ ਜੀ ਬਹੁਤ ਕੁਝ ਇਹੋ ਜਿਹਾ ਹੁੰਦਾ ਜਿਹੜਾ ਸਮੇਂ ਦੇ ਅਨੁਸਾਰ ਜਿਹੜਾ ਬਦਲ ਦਿੱਤਾ ਜਾਂਦਾ। ਪਰ ਮੈਨੂੰ ਇਸ ਤਰ੍ਹਾਂ ਲੱਗਦਾ ਕਿ ਜਿਸ ਤਰੀਕੇ ਨਾਲ ਕਾਂਗਰਸ ਪਾਰਟੀ ਦਾ ਹਰਿਆਣੇ ਦੇ ਵਿੱਚ ਸਪਸ਼ਟ ਸਟੈਂਡ ਆ ਗਿਆ ਔਰ ਸਪਸ਼ਟ ਸਟੈਂਡ ਦੇ ਨਾਲ ਉਹਨਾਂ ਨੇ ਪੰਜ ਸੀਟਾਂ ਦੇਣ ਦੀ ਗੱਲ ਕੀਤੀ, ਛੇਵੀਂ ਸੀਟ ਦੇਣ ਦੀ ਉਹਨਾਂ ਨੇ ਮਾਸਾ ਜਿਹੜੀ ਗੱਲ ਨਹੀਂ ਕੀਤੀ, ਤਾਂ ਜਿਸ ਤੋਂ ਮੈਨੂੰ ਲੱਗਦਾ ਕਿ Aam Aadmi Party ਨੇ ਨਿਰਾਸ਼ ਹੋ ਕੇ, ਚੱਕ ਹੋ ਕੇ, ਨਚੱਕ ਹੋ ਕੇ, ਬੇਸ਼ਰਮ ਹੋ ਕੇ ਆਪਣੇ ਵੀਹ ਜਿਹੜੇ ਉਮੀਦਵਾਰਾਂ ਦਾ ਐਲਾਨ ਜਿਹੜਾ ਉਹ ਕਰ ਦਿੱਤਾ। ਇਹ ਸਿਰਫ ਇੱਕ ਦਬਾਅ ਦੀ ਨੀਤੀ ਦੇ ਟੈਕਟਿਕਸ ਜਿਹੜੇ ਮੈਂ ਸਮਝਾਂਗਾ ਇਹ ਹੋਵੇਗੀ। ਹੁਣ Aam Aadmi Party ਨੂੰ ਆਪਣੀ ਪੋਜੀਸ਼ਨ ਦਾ ਜਿਹੜਾ ਸਿੱਧੂ ਸਾਹਿਬ ਹਰਿਆਣੇ ਦੇ ਵਿੱਚ ਜਿਹੜਾ ਪਤਾ ਲੱਗ ਚੁੱਕਾ ਕਿ ਕਿਹੋ ਜਿਹੀਆਂ ਜਿਹੜੀਆਂ ਸਥਿਤੀਆਂ ਉੱਥੇ ਹਨ।
ਤਾਂ ਉਹਨਾਂ ਸਥਿਤੀਆਂ ਦੀ ਬਦੌਲਤ ਉਹਨਾਂ ਨੇ ਇੱਕ ਜੰਗ, ਮੈਂ ਕਹਿ ਸਕਦਾ ਕਿ ਉਹ ਜੰਗ ਜਿਹੜੀ ਪਹਿਲਾਂ ਹੀ ਉਹ ਹਾਰੀ ਹੋਈ ਮਨਜ਼ੂਰ ਕਰ ਚੁੱਕੇ ਆ, ਕਿਉਂਕਿ ਪਹਿਲਾਂ ਨੱਬੇ ਸੀਟਾਂ ਤੇ ਉੱਤੇ ਲੜਨ ਦੀ ਗੱਲ Bhagwant Maan ਹੋਣਾ ਵੱਲੋਂ ਕਰ ਕਰਨਾ, ਦੂਜੇ ਪਾਸੇ ਸੰਦੀਪ ਪਾਠਕ ਹੋਣਾ ਵੱਲੋਂ ਇਸ ਗੱਲ ਤੇ ਜ਼ੋਰ ਦੇਣਾ ਕਿ ਆਪਾਂ ਆਪਣੀ ਰਣਨੀਤੀ ਦੇ ਤਹਿਤ ਲੜਾਂਗੇ, ਤੇ ਰਾਘਵ ਚੱਢਾ ਇਹ ਬਿਆਨ ਦੇਣਾ ਕਿ ਸਾਨੂੰ ਕਿਸੇ ਵੀ ਕਿਸਮ ਦੇ ਵਿੱਚ ਹੌਲੇ 'ਚ ਨਾ ਲਿਆ ਜਾਵੇ, ਅਸੀਂ ਇੱਕ ਇਨਕਲਾਬ ਲਿਆ ਕੇ ਦੱਸਾਂਗੇ। ਇਹ ਸਭ ਉਹ ਬਿਆਨੀ ਸਿਆਸੀ ਬਿਆਨ ਨੇ ਜਿਹੜਾ ਕਾਂਗਰਸ ਨੂੰ ਦਬਾਅ ਦੇ ਵਿੱਚ ਲਿਆਉਣ ਦੀ ਨੀਤੀ ਦੇ ਤਹਿਤ ਦਿੱਤੇ ਗਏ ਸਨ। ਤੇ ਅੱਜ ਜਿਸ ਤਰੀਕੇ ਨਾਲ ਲਿਸਟ ਜਾਰੀ ਕੀਤੀ ਗਈ ਆ, ਤਾਂ ਉਦੋਂ ਤੋਂ ਸਾਫ਼ ਜ਼ਾਹਿਰ ਹੁੰਦਾ ਕਿ ਇਹ ਖਿੱਚ ਕੇ Aam Aadmi Party ਦੀ ਬੁਖਲਾਹਟ ਦਾ ਇੱਕ ਨਤੀਜਾ ਆ, ਕਿਉਂਕਿ ਕਾਂਗਰਸ ਪਾਰਟੀ ਨੇ ਉਹਨਾਂ Aam Aadmi Party ਦੇ ਉਹਨਾਂ ਗੱਲਾਂ ਦੇ ਉੱਤੇ ਕਿਸੇ ਵੀ ਕਿਸਮ ਦਾ ਸਮਝੌਤਾ ਨਹੀਂ ਕੀਤਾ, ਕਿਉਂਕਿ ਇਸ ਵੇਲੇ ਹਰਿਆਣੇ ਦੇ ਵਿੱਚ ਕਾਂਗਰਸ ਪਾਰਟੀ ਜਿਹੜੀ ਆ ਜੇਤੂ ਦੀ ਸਥਿਤੀ ਦੇ ਵਿੱਚ ਸਿੱਧੂ ਸਾਹਿਬ ਨਜ਼ਰ ਜਿਹੜੀ ਉਹ ਆ ਰਹੀ ਆ। ਤੇ ਲੱਗਦਾ ਕਿ ਜਿਸ ਤਰੀਕੇ ਨਾਲ ਖੂਹਾ ਜਿਹੜਾ ਆ, ਖੂਹ Aam Aadmi Party ਨੇ ਆਪਣੇ ਵਾਸਤੇ ਆਪ ਹੀ ਪੁੱਟ ਲਿਆ ਕਿ ਜਿਸ ਤਰੀਕੇ ਨਾਲ ਉਹਨਾਂ ਨੇ ਇਹ ਉਮੀਦਵਾਰਾਂ ਦੀ ਲਿਸਟ ਜਿਹੜੀ ਜਾਰੀ ਕਰ ਦਿੱਤੀ। ਜੇਕਰ ਚੰਗਾ ਹੁੰਦਾ ਕਿ ਜੇਕਰ ਪੰਜ ਸੀਟਾਂ ਦੇ ਉੱਤੇ ਹੀ Aam Aadmi Party ਸਮਝੌਤਾ ਕਾਂਗਰਸ ਨਾਲ ਕਰ ਦਿੰਦੀ ਤਾਂ ਸ਼ਾਇਦ ਮਾੜੀ ਮੋਟੀ ਜਿਹੜੀ ਇੱਜ਼ਤ ਆ ਉਹ ਬਚੀ ਰਹਿੰਦੀ, ਕਿਉਂਕਿ ਪੰਜਾਬ ਦੇ ਵਿੱਚ ਬਾਨਵੇਂ ਸੀਟਾਂ ਲੈ ਕੇ ਵੀ ਜੇਕਰ ਲੋਕ ਸਭਾ ਦੀਆਂ ਸੀਟਾਂ ਦੇ ਵਿੱਚ ਤਿੰਨ ਸੀਟਾਂ Aam Aadmi Party ਖੜਦੀ ਆ ਤਾਂ ਸਿੱਧੂ ਸਾਹਿਬ ਮੇਰਾ ਨਹੀਂ ਖਿਆਲ ਕਿ Aam Aadmi Party ਨੂੰ ਇਸ ਤੋਂ ਵੱਧ ਆਪਣੇ ਅੰਦਰ ਝਾਕਣ ਦੀ ਕੋਈ ਲੋੜ ਪੈ ਜਾਂਦੀ। ਬਾਕੀ ਖੈਰ Aam Aadmi Party ਨੇ ਜਿਹੜਾ ਕੁਝ ਹਰਿਆਣੇ ਦੇ ਵਿੱਚ ਕੀਤਾ ਉਹ ਹੁਣ ਦੇਖੋ ਕਿ ਜਿਹੜਾ ਪੰਜ ਅਕਤੂਬਰ ਤੋਂ ਬਾਅਦ ਜਿਹੜੀਆਂ ਚੋਣਾਂ ਹੋਣਗੀਆਂ ਉਸ ਤੋਂ ਬਾਅਦ ਨਤੀਜੇ ਕਿਹੋ ਜਿਹੇ ਆਉਂਦੇ ਨੇ। ਕਿਤੇ ਇੱਦਾਂ ਨਾ ਹੋਵੇ ਕਿ Aam Aadmi Party ਜਿਹੜੀ ਹਰਿਆਣੇ ਵਿੱਚ ਨੱਬੇ ਸੀਟਾਂ ਦੀ ਗੱਲ ਕਰਦੀ ਸੀ ਕਿਤੇ ਉੱਥੇ ਜ਼ੀਰੋ ਤੇ ਹੀ ਆਣ ਕੇ ਨਾ ਕਿਤੇ ਟਿਕ ਜਾਵੇ। ਇਹ ਤਾਂ ਸਿੱਧੂ ਸਾਹਿਬ ਆਉਣ ਵਾਲਾ ਸਮਾਂ ਦੱਸੇਗਾ। ਪਰ ਕਾਂਗਰਸ ਪਾਰਟੀ ਨੇ ਇੱਕ ਵਾਰੀ ਸਟੈਂਡ ਲੈ ਕੇ Aam Aadmi Party ਨੂੰ ਉਸ ਦੀ ਅਸਲੀਅਤ ਤੋਂ ਦੂਰ ਜਾਣ ਨੂੰ ਜਿਹੜਾ ਉਹ ਕਰਵਾ ਦਿੱਤਾ। ਇਸ ਗੱਲਾਂ ਤੋਂ ਇਹ ਜ਼ਾਹਰ ਸਾਫ਼ ਹੁੰਦਾ ਹੈ ਜੀ।
ਚਲੋ ਹਰਕ ਸਾਹਿਬ, ਤੁਸੀਂ ਪ੍ਰੋਗਰਾਮ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।